ਹਰ ਕੋਈ ਆਪਣੇ ਨਵੇਂ ਸਾਲ ਦਾ ਆਗਾਜ਼ ਅਜਿਹੀ ਥਾਂ ਦੇ ਉੱਪਰ ਕਰਨਾ ਚਾਹੁੰਦਾ ਹੈ ਜਿੱਥੇ ਕਿ ਸਾਰੀ ਜ਼ਿੰਦਗੀ ਦੇ ਲਈ ਉਹ ਯਾਦਗਾਰ ਬਣ ਜਾਵੇ, ਤੇ ਜੇਕਰ ਇਹ ਮੌਕਾ ਲੋਕਾਂ ਨੂੰ ਆਸਥਾ ਦੇ ਕੇਂਦਰ ਸ਼੍ਰੀ ਦਰਬਾਰ ਸਾਹਿਬ ਮਿਲ ਜਾਵੇ ਤਾਂ ਉਹ ਆਪਣੇ ਆਪ ਨੂੰ ਧੰਨ ਸਮਝਦੇ ਨੇ। ਤੇ ਉੱਥੇ ਹੀ ਆਪਣੇ ਨਵੇਂ ਸਾਲ ਦਾ ਆਗਾਜ਼ ਕਾਂਗਰਸੀ ਆਗੂ ਗੁਰਜੀਤ ਔਜਲਾ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋ ਕੇ ਕੀਤਾ। ਇਸ ਮੌਕੇ ਉਹਨਾਂ ਕਿਹਾ ਹੈ ਕਿ ਉਹ ਜਦ ਵੀ ਨਵੇਂ ਸਾਲ ਦੀ ਆਮਦ ਤੇ ਅੰਮ੍ਰਿਤਸਰ ਦੇ ਵਿੱਚ ਹੁੰਦੇ ਨੇ ਤਾਂ ਉਹ ਆਪਣਾ ਨਵਾਂ ਸਾਲ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਇਸ ਦੀ ਸ਼ੁਰੂਆਤ ਕਰਦੇ ਨੇ। ਉੱਥੇ ਇਸ ਮੌਕੇ ਗੁਰਜੀਤ ਔਜਲਾ ਨੇ ਪ੍ਰਮਾਤਮਾ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਲੈ ਕੇ ਆਵੇ, ਇਹ ਅਰਦਾਸ ਵੀ ਉਹਨਾਂ ਵੱਲੋਂ ਕੀਤੀ ਗਈ।
ਨਵੇਂ ਸਾਲ ਦੀਆਂ ਸਭਨਾਂ ਨੂੰ ਬਹੁਤ-ਬਹੁਤ ਵਧਾਈਆਂ। ਹਰਿਮੰਦਰ ਸਾਹਿਬ ਪਹੁੰਚੇ ਹਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਕਿ ਸਭਨਾਂ ਨੂੰ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਸਭਨਾਂ ਨੂੰ ਖੁਸ਼ੀਆਂ ਖੇੜੇ ਬਖਸ਼ਣ ਔਰ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖਣ, ਅਸੀਂ ਦੇਸ਼ ਕੌਮ ਦੀ ਸੇਵਾ ਉਸੇ ਤਰੀਕੇ ਨਾਲ ਕਰ ਸਕੀਏ। ਪਰਮਾਤਮਾ ਮਿਹਰ ਭਰ ਕੇ ਮਿਹਰ ਭਰਿਆ ਹੱਥ ਰੱਖਣ, ਅਸੀਂ ਇਹਨਾਂ ਦੇ ਇਸ ਵੱਡੇ ਘਰ ਦੇ ਜਿਹੜੇ ਆਦੇਸ਼ ਨੇ, ਇਸ ਗੁਰੂ ਨਗਰੀ ਦੇ ਜਿਹੜੇ ਆਦੇਸ਼ ਨੇ, ਜਿਹੜੇ ਬਾਬੇ ਨਾਨਕ ਦੀ ਬਾਣੀ ਦੇ ਆਦੇਸ਼, ਅਸੀਂ ਉੱਤੇ ਚੱਲ ਸਕੀਏ। ਸਾਡੇ ਤੇ ਮਿਹਰ ਭਰਿਆ ਹੱਥ ਰੱਖੇ।
ਉੱਥੇ ਹੀ ਨਵੇਂ ਸਾਲ ਦੇ ਆਗਾਜ਼ ਦੇ ਉੱਪਰ ਸ਼ਰਧਾਲੂ ਵੀ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ। ਭਾਵੇਂ ਠੰਡ ਕਾਫੀ ਜ਼ਿਆਦਾ ਹੈ, ਪਰ ਠੰਡ ਦੇ ਉੱਪਰ ਆਸਥਾ ਭਾਰੀ ਪਈ ਤੇ ਸ਼ਰਧਾਲੂਆਂ ਨੇ ਹੁਮ ਹੁਮਾ ਕੇ ਸ਼੍ਰੀ ਦਰਬਾਰ ਸਾਹਿਬ ਨਵੇਂ ਸਾਲ ਦੇ ਉੱਪਰ ਮੱਥਾ ਟੇਕਿਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ। ਹਜ਼ਾਰਾਂ ਸ਼ਰਧਾਲੂਆਂ ਨੇ ਪਵਿੱਤਰ ਸਰੋਵਰ ਦੇ ਵਿੱਚ ਡੁਬਕੀ ਲਾਈ ਅਤੇ ਤੇ ਨਾਲ ਹੀ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਹੋਇਆਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ।
ਸਤਿਗੁਰੂ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਵਾਂ ਸਾਲ ਤਾਂ ਸੰਗਤ ਜੀ ਮਾਰਚ ਹੁੰਦਾ ਹੈ, ਚੇਤ ਚ ਹੁੰਦਾ ਹੈ, ਫਿਰ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ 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 ਮੁਬਾਰਕਾਂ। ਜਦੋਂ ਕੀਰਤਨ ਸਰਵਣ ਕਰੀਦਾ ਹੈ, ਆਨੰਦ ਹੀ ਆਨੰਦ, ਭਰਪੂਰ ਆਨੰਦ ਮਿਲਦਾ ਹੈ। ਸੋ ਇਹੋ ਹੀ ਮੈਸੇਜ ਹੈ ਜੀ, ਗੁਰੂ ਸਾਹਿਬ ਜੀ ਦੇ ਘਰ ਤੋਂ ਸ਼ੁਰੂਆਤ ਕਰਨਾ ਚਾਹੀਦੀ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਮਿਹਰ ਕਰਨ, ਆਪਣੇ ਨਾਲ ਚਰਨਾਂ ਨਾਲ ਜੋੜ ਕੇ ਰੱਖਣ। ਸਤਿਗੁਰੂ ਜੀ ਬਿਨ ਹਰ ਭਜਨ ਨਾਹੀ ਛੁਟਕਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਜਿਹੜਾ ਵੀ ਜੀਵ ਇਸ ਸੰਸਾਰ ਦੇ ਵਿੱਚ ਆਇਆ ਏ, ਚੁਰਾਸੀ ਲੱਖ ਜੂਨਿ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਸਤਿਗੁਰੂ ਦੀ ਕਿਰਪਾ ਦੇ ਨਾਲ ਭਾਵੇਂ ਸਹਿਜਧਾਰੀ ਹੋਵੇ, ਅੰਮ੍ਰਿਤਧਾਰੀ ਤਾਂ ਨਿਤਨੇਮ ਕਰਦਾ ਹੀ ਕਰਦਾ ਹੈ ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ, ਤੇ ਉਹ ਉਹਦਾ ਪਾਰ ਉਤਾਰਾ ਸਤਿਗੁਰੂ ਜੀ ਦੇ ਨਾਮ ਦੇ ਨਾਲ ਹੋਣਾ ਹੈ। ਸਾਧ ਸੰਗਤ ਜੀ।
ਦੇਖੋ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਨਵੀਂ ਸ਼ੁਰੂਆਤ ਲਈ, ਪਿਛਲੀਆਂ ਭੁੱਲਾਂ ਚੁੱਕਾਂ ਮੁਆਫੀ ਲਈ, ਅੱਗੇ ਅਗਾਂਹ ਵਾਸਤੇ ਗੁਰੂ ਸਾਹਿਬ ਤੋਂ ਸੁਮੱਤ ਲੈਣ ਲਈ, ਮੱਤ ਲੈਣ ਲਈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਲਈ ਅਸੀਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੁੱਜੇ ਹਾਂ।
ਜਿੱਥੇ ਅੱਜ ਨਵਾਂ ਵਰ੍ਹਾ ਸ਼ੁਰੂ ਹੋਇਆ, ਉੱਥੇ ਹੀ ਅੱਜ ਮੇਰੀ ਸਰਦਾਰਨੀ ਦਾ ਜਨਮ ਦਿਨ ਵੀ ਹੈ। ਉਹ ਵੀ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਚੜ੍ਹਦੀ ਕਲਾ ਤੇ ਸਿਹਤਯਾਬੀ ਲਈ ਕੀਤਾ। ਉੱਥੇ ਸਰਬੱਤ ਦੇ ਭਲੇ ਵੀ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਹੈ ਕਿ ਸਰਮੁੱਖਤਾ ਦੀ ਭਲਾਈ ਹੋਵੇ, ਪਿਛਲੇ ਅ, ਸਮੇਂ ਵਿੱਚ ਹੋਈਆਂ ਕੋਈ ਵੀ ਖੁਨਾਮੀਆਂ ਉਹਨਾਂ ਨੂੰ ਮਾਫ ਕਰਨਾ ਤੇ ਅੱਗੇ ਵਾਸਤੇ ਸਾਨੂੰ ਸੁਮੱਤ ਬਖਸ਼ਣੀ।
ਚੜ੍ਹੇ ਤੇ ਅਸੀਂ ਅੱਜ ਗੁਰੂ ਸਾਹਿਬ ਦੇ ਅ, ਅੰਮ੍ਰਿਤ ਵੇਲੇ ਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਸਾਰੇ ਪਰਿਵਾਰ ਦਾ ਸਭ ਸਰਬੱਤ ਦਾ ਭਲੇ ਦੇ ਲਈ ਅਰਦਾਸ ਕੀਤੀ। ਗੁਰੂ ਸਾਹਿਬ ਸਾਰੇ ਪਰਿਵਾਰਾਂ ਤੇ ਇਹ ਨਵਾਂ ਵਰਿਆ ਸੁੱਖ ਸ਼ਾਂਤੀ ਨਾਲ ਬਤੀਤ ਕਰਨ ਅਤੇ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ।
Bureau report, Jagbani T V.